ਸਪੋਰਟ ਕਰੀ ਆ ਉਹਨਾਂ ਨੇ ਬਾਈ ਘੁੱਦੇ ਨੇ, ਤੇ ਦੇਵ ਬਾਈ ਹੁਣੀ ਆਪਣੇ ਜਿਵੇਂ ਨਾਲ ਖੜੇ ਆ ਬਾਈ, ਤੇ ਰੁਪਿੰਦਰ ਬਾਈ ਅਬਲੂ ਹੋ ਗਏ ਆਪਣੇ, ਉਹਨਾਂ ਦਾ ਵੀ ਬਹੁਤ ਵਧੀਆ ਸਪੋਰਟ ਆ। ਇਹ ਸੁਰਲੀ ਦਾ ਬਾਈ ਲੈ ਕੇ ਗਿਆ ਹੋਇਆ ਸਾਈਕਲ ਘੁੱਦਾ, ਜਿਹੜਾ ਬਾਈ ਹੁਣ ਸਾਊਥ ਅਫਰੀਕਾ ਦੇ ਵਿੱਚ ਲਾ ਕੇ ਆਏ ਨੇ। ਤੇ ਹੁਣੇ ਹੁਣੇ ਪੰਜਾਬ ਇੱਕ ਦੋ ਦਿਨਾਂ ਦੇ ਵਿੱਚ ਆਏ ਨੇ ਉਹ। ਪਹਿਲਾਂ ਹੀ ਆਪਾਂ ਤੋਂ ਸਾਈਕਲ ਲੈ ਕੇ ਰੱਖ ਲੈਂਦੇ ਆ ਬਾਈ ਸੱਜਣ ਮਿੱਤਰ, ਜਿਵੇਂ ਬਰੈਂਪਟਨ ਚ ਹੋ ਗਏ ਬਾਈ, ਨਿਊਜ਼ੀਲੈਂਡ ਹੋ ਗਿਆ, ਅਮਰੀਕਾ 'ਚ ਬੈਠੇ ਵੀ ਆਪਾਂ ਨੂੰ ਸੱਜਣ ਮਿੱਤਰ ਦੇਖ ਰਹੇ ਆ। ਉਹਨੂੰ ਇਹ ਨਾ ਹੋਵੇ ਵੀ ਯਾਰ ਮੈਨੂੰ ਆਹ ਸਾਈਕਲ ਮਿਲਿਆ ਨਹੀਂ, ਮੁੜਨਾ ਪਿਆ। ਬਾਈ ਇਹ ਸੋਚ ਰੱਖ ਕੇ ਚੱਲੇ ਸੀ ਵੀ ਕੋਈ ਮੁੜੇ ਨਾ ਯਾਰ ਗਾਹਕ ਬਸ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਸੀਗੇ ਜੀ ਪਿੰਡ ਮਾਣਕੀ, ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ। ਤੇ ਇੱਥੇ ਆਪਾਂ ਪਹੁੰਚੇ ਸੀਗੇ ਅਕਾਲ ਓਲਡ ਸਾਈਕਲ ਬਾਈ ਕੋਲੇ, ਤੇ ਆਪਾਂ ਸਾਈਕਲ ਲੈਤਾ ਇੱਥੋਂ, ਤੇ ਬਾਕੀ ਵਧੀਆ ਭਾਅ ਸਿਰ ਆਪਾਂ ਨੂੰ ਸਾਈਕਲ ਦਿੱਤਾ ਬਾਈ ਨੇ, ਤੇ ਬਹੁਤ ਹੀ ਵਧੀਆ ਡੀਲਿੰਗ ਰਹੀ ਆ ਬਾਈ ਦੀ। ਤੇ ਬਾਕੀ ਆਪਾਂ ਅੰਦਰ ਜਾ ਕੇ ਤੁਹਾਨੂੰ ਦਿਖਾਉਣੇ ਆਗੇ, ਬਾਈ ਨਾਲ ਗੱਲਬਾਤ ਕਰਵਾਉਣੇ ਆਗੇ, ਤੇ ਬਾਕੀ ਜਿਹੜਾ ਸਟਾਕ ਆਗਾ ਬਾਈ ਦਾ ਉਹ ਆਪਾਂ ਤੁਹਾਨੂੰ ਦਿਖਾ ਦਾਂਗੇ, ਤੇ ਪੂਰਾ ਸਟਾਕ, ਫੁੱਲ ਸਟਾਕ ਡਿਟੇਲ ਦੇ ਵਿੱਚ ਆਪਾਂ ਵੀਡੀਓ ਅੱਗੇ ਨੈਕਸਟ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ ਉਹ। ਤੇ ਆਜੋ ਆਪਾਂ ਅੰਦਰ ਚੱਲਦੇ ਹਾਂ ਜੀ। ਆਪਾਂ ਪਹੁੰਚ ਚੁੱਕੇ ਹਾਂ ਜੀ ਅਕਾਲ ਓਲਡ ਸਾਈਕਲ, ਪਿੰਡ ਮਾਣਕੀ, ਜ਼ਿਲ੍ਹਾ ਮਲੇਰਕੋਟਲਾ। ਤੇ ਆਹ ਸਾਈਕਲ ਆਪਾਂ ਖਰੀਦਿਆ ਜੀ ਬਾਈ ਤੋਂ, ਤੇ ਇਹਦੀ ਡਿਟੇਲ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਤੇ ਹੋਰ ਵੀ ਖੜੇ ਨੇ ਸਾਈਕਲ ਅੰਦਰ, ਉਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਤੇ ਪੂਰਾ ਫੁੱਲ ਸਟਾਕ ਜਿਹੜਾ ਡਿਟੇਲ ਦੇ ਵਿੱਚ ਵੀਡੀਓ ਹੋਊ, ਉਹ ਤੁਹਾਨੂੰ ਆਪਾਂ ਇੱਕ ਅਲੱਗ ਤੋਂ ਵੀਡੀਓ ਬਣਾਵਾਂਗੇ ਤੇ ਉਹਦੇ ਵਿੱਚ ਦਿਖਾਵਾਂਗੇ ਉਹ। ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਬਾਈ ਨਾਲ, ਆਜੋ। ਹਾਂਜੀ ਬਾਈ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਅਕਾਲ ਓਲਡ ਸਾਈਕਲ ਵਾਲੇ ਵੀਰ ਕੋਲੇ। ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਜੋ ਤੁਹਾਡੇ ਪੇਜ ਨਾਲ ਜੁੜੇ ਆ, ਤੇ ਤੁਹਾਡਾ ਵੀਰੇ ਅੱਜ ਧੰਨਵਾਦ ਬਹੁਤ, ਆਪਣੇ ਕੋਲ ਤੁਸੀਂ ਪਹੁੰਚੇ ਪਿੰਡ ਮਾਣਕੀ ਤੇ ਅਕਾਲ ਓਲਡ ਸਾਈਕਲ ਬਾਈ।
ਧੰਨਵਾਦ ਜੀ। ਠੀਕ ਹੈ ਬਾਈ ਜੀ, ਪਹਿਲਾਂ ਤੁਸੀਂ ਆਪਣਾ ਨਾਮ ਦੱਸ ਦਿਓ ਜੀ ਸਾਰਿਆਂ ਨੂੰ।
ਤੇ ਵੀਰੇ ਆਪਣਾ ਹੈਗਾ, ਮੇਰਾ ਨਾਮ ਬਲਜੀਤ ਸਿੰਘ।
ਠੀਕ ਹੈ ਜੀ।
ਹਾਂਜੀ ਬਾਈ।
ਤੇ ਪਿੰਡ ਮਾਣਕੀ ਬਾਈ ਹੁਣਾਂ ਨੇ ਨਾ ਕੰਮ ਸਟਾਰਟ ਕਰਿਆ ਹੈਗਾ ਘਰੇ ਹੀ।
ਹਾਂਜੀ ਵੀਰੇ।
ਤੇ ਵੀਰੇ ਕਿੰਨਾ ਕੁ ਟਾਈਮ ਹੋ ਗਿਆ ਕੰਮ ਸਟਾਰਟ ਕਰਿਆ ਨੂੰ?
ਇਹ ਬਾਈ ਆਪਾਂ ਨੂੰ ਹੋ ਗਏ 4-5 ਸਾਲ ਹੋ ਗਏ ਵੀਰੇ ਆਪਾਂ ਨੂੰ।
ਠੀਕ ਹੈ ਜੀ।
ਹਾਂਜੀ ਹਾਂ, ਬੜਾ ਸੋਹਣਾ ਪਿਆਰ ਮਿਲ ਰਿਹਾ ਵੀਰੇ ਸਾਰੇ ਪੰਜਾਬ ਦੇ ਵਿੱਚੋਂ।
ਠੀਕ ਹੈ ਵੀਰੇ।
ਤੇ ਸਾਰੇ ਆਪਣੇ ਜਿਵੇਂ ਕਹਦੇ ਬਾਹਰੋਂ ਵੀ ਵਧੀਆ ਹਨਾ, ਜਿਵੇਂ ਰਾਜਸਥਾਨ ਹੋ ਗਿਆ ਬਾਈ, ਯੂਪੀ ਹੋ ਗਿਆ, ਮੇਰਠ ਹੋ ਗਿਆ, ਤੇ ਫੋਰਨ ਕੰਟਰੀਆਂ ਦੇ ਵਿੱਚੋਂ ਵੀ ਵਧੀਆ।
ਠੀਕ ਹੈ ਜੀ। ਹਾਂਜੀ।
ਤੇ ਆਪਾਂ ਨੂੰ ਜਿਵੇਂ ਕਹਦੇ ਵੀ ਕਿਸੇ ਨੇ ਆਉਣਾ ਵੀ ਆ, ਪਹਿਲਾਂ ਹੀ ਆਪਾਂ ਤੋਂ ਸਾਈਕਲ ਲੈ ਕੇ ਰੱਖ ਲੈਂਦੇ ਆ ਬਾਈ ਸੱਜਣ ਮਿੱਤਰ, ਜਿਵੇਂ ਬਰੈਂਪਟਨ ਚ ਹੋ ਗਏ ਬਾਈ, ਨਿਊਜ਼ੀਲੈਂਡ ਹੋ ਗਿਆ, ਅਮਰੀਕਾ 'ਚ ਬੈਠੇ ਵੀ ਆਪਾਂ ਨੂੰ ਸੱਜਣ ਮਿੱਤਰ ਦੇਖ ਰਹੇ ਆ।
ਹਾਂਜੀ ਹਾਂਜੀ। ਹਾਂਜੀ ਹਾਂ। ਹੂੰ ਹੂੰ।
ਸਾਰਿਆਂ ਦਾ ਬਾਈ ਧੰਨਵਾਦ ਹੀ ਆ, ਆਪਾਂ ਸਾਰਿਆਂ ਦੇ ਹੌਸਲੇ ਨਾਲ ਹੀ ਚੱਲ ਰਹੇ ਆ ਆਪਾਂ।
ਠੀਕ ਹੈ ਵੀਰੇ।
ਹਾਂਜੀ ਵੀਰੇ।
ਤੇ ਜਦੋਂ ਵੀਰੇ ਸਟਾਰਟ ਕਰਿਆ ਸੀਗਾ ਕੰਮ ਇਹ, ਤੇ ਪਹਿਲਾਂ ਕਿੰਨੇ ਕੁ ਸਾਈਕਲ ਲਿਆਂਦੇ ਸੀਗੇ ਤੁਸੀਂ ਸਟਾਰਟਿੰਗ ਵੇਲੇ?
ਹਾਂਜੀ ਹਾਂਜੀ। ਪਹਿਲਾਂ ਸਟਾਰਟਿੰਗ ਵੇਲੇ ਵੀਰੇ ਆਪਣੇ ਕੋਲ 4-5 ਸਾਈਕਲ ਸੀਗੇ।
ਠੀਕ ਹੈ।
ਫਿਰ ਉੱਥੋਂ ਸੋਚ ਇਹ ਬਦਲੀ ਵੀਰੇ ਵੀ ਹਾਂ ਵੀ 4-5 ਦੇ ਵਿੱਚ ਵੀ ਆਪਾਂ ਨਾ ਜੇ ਕਈ ਵਾਰ ਆਪਣੇ ਕੋਲ ਗਾਹਕ ਆ ਜਾਂਦਾ ਵੀ ਉਹਨਾਂ ਦੀ ਚੁਆਇਸ ਹੁੰਦੀ ਆ ਅਲੱਗ-ਅਲੱਗ, ਕੁਝ ਟਾਇਰਾਂ ਦੀ ਚੁਆਇਸ ਹੁੰਦੀ ਆ, ਕੁਝ ਬਾਈ ਆਪਾਂ ਨੂੰ ਹਾਈਟ ਦੀ ਪੈ ਜਾਂਦੀ ਆ ਵੀ ਕੱਦ ਕਿੰਨਾ ਹਨਾ, ਕਿਹੜੇ ਕੱਦ ਨੂੰ ਕਿੰਨਾ ਸਾਈਕਲ ਚਲਾਉਣਾਗਾ।
ਹੂੰ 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 ਹੂੰ
ਉਹਦੇ ਕਰਕੇ ਬਾਈ ਫਿਰ ਆਪਾਂ ਨੂੰ ਸੋਚ ਉੱਥੇ ਬਦਲਣੀ ਪਈ ਵੀ ਆਪਾਂ ਯਾਰ ਕੁਆਂਟੀਟੀ ਵਧਾਈਏ।
ਵੀ ਕਮਾਈ ਬਾਰੇ ਹਜੇ ਕੁਝ ਨਹੀਂ ਸੋਚਣਾ, ਵੀ ਆਪਾਂ ਇੱਕ ਕੁਆਂਟੀਟੀ ਦੇ ਵੱਲ ਧਿਆਨ ਦੇਈਏ, ਤਾਂ ਜੋ ਆਪਣੇ ਕੋਲ ਗਾਹਕ ਕੋਈ ਵੀ ਆਉਂਦਾਗਾ ਤਾਂ ਉਹਨੂੰ ਇਹ ਨਾ ਹੋਵੇ ਵੀ ਯਾਰ ਮੈਨੂੰ ਆਹ ਸਾਈਕਲ ਮਿਲਿਆ ਨਹੀਂ, ਮੁੜਨਾ ਪਿਆ। ਬਈ ਇਹ ਸੋਚ ਰੱਖ ਕੇ ਚੱਲੇ ਸੀ ਵੀ ਕੋਈ ਮੁੜੇ ਨਾ ਯਾਰ ਗਾਹਕ ਬਸ।
ਹਾਂ ਵੀਰੇ, ਉਹ ਤਾਂ ਹੈ, ਕਿਉਂਕਿ ਅਸੀਂ ਵੀ ਨਾ, ਮੈਂ ਵੀ ਸਾਈਕਲ ਲੈਤਾ ਬਾਈ ਕੋਲੋਂ ਅੱਜ ਉਰੋਂ, ਤੇ ਉਹ ਸਾਈਕਲ ਵੀ ਆਪਾਂ ਤੁਹਾਨੂੰ ਦਿਖਾਵਾਂਗੇ।
ਹਾਂਜੀ ਵੀਰੇ।
ਤੇ ਮਤਲਬ ਕਿ ਪਹਿਲਾਂ ਨਾ ਅਸੀਂ ਕਈ ਥਾਵਾਂ ਤੇ ਪਤਾ ਕਰਿਆ ਸੀਗਾ।
ਹਾਂਜੀ।
ਤੇ ਫਿਰ ਅਸੀਂ ਬਾਈ ਦਾ ਪੇਜ ਦੇਖਿਆ ਸੀਗਾ ਇੰਸਟਾਗ੍ਰਾਮ ਤੇ।
ਹਾਂਜੀ ਵੀਰੇ।
ਅਕਾਲ ਓਲਡ ਸਾਈਕਲ ਦੇ ਨਾਮ ਤੇ ਸੀ, ਤੇ ਬਾਕੀ YouTube ਤੇ ਵੀਡੀਓ ਪਾਈ ਹੋਈ ਹੈਗੀ।
ਹਾਂਜੀ ਹਾਂਜੀ ਵੀਰੇ।
ਤੇ ਉਹਦੇ ਚ ਦੇਖਿਆ, ਫਿਰ ਸਾਨੂੰ ਵਧੀਆ ਲੱਗਿਆ, ਤੇ ਫਿਰ ਅਸੀਂ ਇੱਥੇ ਕੱਲ ਆਏ ਸੀਗੇ ਇੱਕ ਵਾਰੀ ਬਾਈ ਕੋਲੇ। ਤੇ ਕੱਲ ਆ ਕੇ ਸਾਈਕਲ ਦੀ ਟਰਾਈ ਵਗੈਰਾ ਲੈਤੀ ਸੀ। ਤੇ ਫਿਰ ਮਨ ਬਣ ਗਿਆ ਸੀਗਾ, ਤੇ ਅੱਜ ਉਹ ਸਾਈਕਲ ਲੈਣ ਆਏ ਹੈਗੇ।
ਹਾਂਜੀ ਹਾਂਜੀ।
ਤੇ ਡੀਲਿੰਗ ਬਹੁਤ ਵਧੀਆ ਰਹੀ ਬਾਈ ਉਹਨਾਂ ਦੀ।
ਧੰਨਵਾਦ ਵੀਰੇ, ਸ਼ੁਕਰੀਆ ਜੀ।
ਤੇ ਨਵੇਂ ਸਾਈਕਲ ਵੀ ਬਾਈ ਹੁਣੀ ਸੇਲ ਕਰਦੇ ਤੇ ਪੁਰਾਣੇ ਵੀ।
ਹਾਂਜੀ ਵੀਰੇ।
ਤੇ ਪਰ ਵੀਰੇ ਉਹਨਾਂ ਦੀ ਇੱਕ ਗੱਲ ਇਹ ਵਧੀਆ ਲੱਗੀ ਆ ਵੀ ਉਹਨਾਂ ਨੇ ਸਾਨੂੰ ਇੱਕ ਸਲਾਹ ਦਿੱਤੀ ਸੀ ਵੀ ਜੇ ਤੁਸੀਂ ਸਟਾਰਟਿੰਗ ਕਰਨੀ ਆ ਤਾਂ ਜਿਹੜਾ ਸਾਈਕਲ ਅਸੀਂ ਲੈਤਾ ਵੀ ਤੁਸੀਂ ਉਹ ਸਾਈਕਲ ਤੋਂ ਸਟਾਰਟ ਕਰੋ। ਨਹੀਂ ਬੰਦੇ ਨੂੰ ਹੁੰਦਾ ਲਾਲਚ ਹੁੰਦਾਗਾ ਵੀ ਯਾਰ ਮੇਰੇ ਕੋਲੇ ਆਏ ਨੇ, ਵੀ ਮੈਂ ਇਹਨਾਂ ਨੂੰ ਨਵਾਂ ਸਾਈਕਲ ਦੇ ਕੇ ਤੋਰਾਂ ਜਿਹਦੇ ਚ ਮੈਨੂੰ ਕਮਾਈ ਵੱਧ ਹੋਵੇ।
ਹਾਂਜੀ ਹਾਂਜੀ।
ਪਰ ਉਹ ਗੱਲ ਨਹੀਂ, ਆਪਾਂ ਨੂੰ ਇੱਥੇ ਬਾਈ ਦੇ ਮਤਲਬ ਕਿ ਵੀ ਨਾ ਸੇਵਾ ਹੀ ਕਰਦੇ ਇੱਕ ਤਰ੍ਹਾਂ ਦੀ ਬਾਈ।
ਹਾਂਜੀ ਹਾਂਜੀ ਵੀਰੇ, ਧੰਨਵਾਦ ਜੀ।
ਹਾਂਜੀ ਹਾਂ।
ਤੇ ਬਾਕੀ ਵੀਰੇ ਇਹ ਚੀਜ਼ ਆ ਵੀ ਦੇਖੋ, ਜਿਵੇਂ ਕਿ ਨਾ ਆਪਣੇ ਕੋਲ ਸੱਜਣ ਮਿੱਤਰ ਪਹੁੰਚਦੇ ਆ ਤਾਂ ਕਿਸੇ ਦੀ ਕੋਈ ਡਿਮਾਂਡ ਵੀ ਹੁੰਦੀ ਆ ਨਾ ਵੀ ਮੈਂ ਕੋਈ ਸਾਈਕਲ ਮਹਿੰਗਾ ਲੈਣਾ। ਦੇਖੋ, ਉਹ ਹਿਸਾਬ ਨਾਲ ਆਪਾਂ ਸਾਈਕਲ ਉਹ ਚੀਜ਼ ਵੀ ਲਿਆ ਦਿੰਦੇ ਆ। ਹੁਣ ਜਿਵੇਂ ਮੰਨ ਲਓ ਆਪਾਂ ਟਰੈਕ ਦਾ ਸਾਈਕਲ ਲੈ ਕੇ ਆਉਂਦੇ ਆ, USA brand ਆ ਬਾਈ, ਹਨਾ?
ਹਾਂਜੀ ਵੀਰੇ।
ਤੇ ਉਹ ਵੀ ਆਪਣੇ ਤੇ ਕਾਫੀ ਜਿਵੇਂ 4-5 ਸਾਈਕਲ ਸੇਲ ਹੋ ਚੁੱਕੇ ਆ। ਉਸ ਤੋਂ ਬਾਅਦ ਜਿਵੇਂ ਆਪਾਂ ਗੈਂਟ ਦੇ ਸਾਈਕਲ ਲੈ ਕੇ ਆਏ ਸੀ, ਉਹ ਵੀ ਹੁਣ ਦੋ ਹਜੇ ਸੇਲ ਹੋਏ ਆ। ਅਕਾਲ ਓਲਡ ਸਾਈਕਲ ਚੈਨਲ ਤੇ ਆਪਣੇ ਹਰੇਕ ਬਾਈ ਸੱਜਣ ਮਿੱਤਰ ਵੀਡੀਓ ਦੇਖ ਸਕਦੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਉਹ ਸਾਈਕਲਾਂ ਦੀ ਆਪਾਂ ਵੀਡੀਓ ਪਾਵਾਂਗੇ। ਤੇ ਜੋ ਵੀ ਆਪਣੇ ਕੋਲ ਚਲੋ ਆਉਣਾ ਚਾਹੁੰਦਾ ਨਾ ਬਾਈ, ਇੱਕ ਵਾਰੀ ਆਪਣਾ ਚੈਨਲ ਜ਼ਰੂਰ ਦੇਖ ਕੇ ਆਉਣ ਵੀ ਕਿੱਥੋਂ ਸੱਜਣ ਮਿੱਤਰ ਆਉਂਦੇ ਆ, ਵੀ ਕਿਹੜਾ ਸਾਈਕਲ ਲੈ ਕੇ ਜਾਂਦੇ ਆ। ਕੋਈ ਆਪਾਂ ਨੂੰ ਸਬਸਕ੍ਰਾਈਬ ਦਾ ਲਾਲਚ ਨਹੀਂ ਹੈਗਾ। ਉਹ ਜੇ ਕਿਸੇ ਨੂੰ ਚੰਗਾ ਲੱਗਦਾ ਆਪਣਾ ਕੰਮ ਤਾਂ ਕਰ ਸਕਦਾ, ਨਹੀਂ ਅਦਰਵਾਈਜ਼ ਕੋਈ ਚੱਕਰ ਨਹੀਂ ਬਾਈ, ਆਪਾਂ ਇਹ ਚੀਜ਼ ਦੇ ਵਿੱਚ ਨਹੀਂ ਪਏ ਹੋਏ।
ਹਾਂਜੀ ਹਾਂ। ਬਾਕੀ ਵੀ ਤੁਸੀਂ ਨਾ YouTube ਤੇ ਚੈੱਕ ਕਰ ਸਕਦੇ ਹੋ, ਬਾਈ dev kuraiwala ਘੁੱਦਾ ਸਿੰਘ ਦੇ ਨਾਲ ਹੁੰਦਾ ਸੀ।
ਹਾਂਜੀ ਹਾਂਜੀ।
ਤੇ ਬਾਈ ਘੁੱਦਾ ਸਿੰਘ ਵੀ ਹਨਾ, ਉਹਨਾਂ ਨੇ ਵੀ
ਵੀਰੇ ਉਹਨਾਂ ਨਾਲ ਭਰਾ ਵਾਂਗੂ ਆਪਣਾ ਪਿਆਰ ਆ ਉਹਨਾਂ ਨਾਲ, ਸਪੋਰਟ ਬਹੁਤ, ਕਿਉਂਕਿ ਰੁਪਿੰਦਰ ਅਬਲੂ ਨੇ ਵੀਰੇ, ਇੱਕ ਬਠਿੰਡੇ ਕੋਲੇ ਅਬਲੂ ਪਿੰਡ ਪੈ ਜਾਂਦਾਗਾ।
ਉਹਨਾਂ ਨੇ ਵੀ ਸਪੋਰਟ ਕੀਤੀ ਹੈਗੀ ਬਾਈ ਹਾਂਜੀ।
ਉਹਨਾਂ ਨੂੰ ਨਾ ਆਪਣੇ ਸਾਰੇ ਪੰਜਾਬ ਦੇ ਵਿੱਚ ਸਾਈਕਲ ਦਾ ਬਾਬਾ ਬੋਹੜ ਕਿਹਾ ਜਾਂਦਾ।
ਠੀਕ ਹੈ ਜੀ।
ਤੇ ਸਟਾਰਟਿੰਗ ਉਹਨਾਂ ਨੇ 2014 ਚ ਕਰੀ ਸੀ, ਜਦੋਂ YouTube channel ਦਾ ਇੰਨਾ ਕਰੇਜ਼ ਵੀ ਨਹੀਂ ਸੀਗਾ। ਤੇ ਉਦੋਂ ਬਾਈ ਉਹਨਾਂ ਨੇ ਸਾਈਕਲਿੰਗ ਦੀ ਸਟਾਰਟਿੰਗ ਕਰੀ ਸੀ, ਤੇ ਉਹ ਵੀ ਆਪਣੇ ਕੋਲ ਇੱਥੇ ਪਹੁੰਚੇ ਹੋਏ ਆਪਣੇ ਪਲੇਟਫਾਰਮ ਤੇ। ਉਹਨਾਂ ਨੇ ਵੀ ਬੜਾ ਹੌਸਲਾ ਦਿੱਤਾ ਆਪਾਂ ਨੂੰ, ਕਿਉਂਕਿ ਬਾਈ ਇੱਕ ਦੇਖੋ ਜਦੋਂ ਨਾ ਕਹਿੰਦੇ ਹੁੰਦੇ ਆ ਵੀ ਢੂਹੀ ਤੇ ਬਾਈ ਹੱਥ ਧਰਦਾ ਕੋਈ ਹਨਾ, ਥਾਪੀ ਦਿੰਦਾ, ਤਾਂ ਬਾਈ ਉਹਦੇ ਨਾਲ ਹੌਸਲਾ ਬਹੁਤ ਹੋ ਜਾਂਦਾ ਬਾਈ।
ਹਾਂ ਵੀ ਉਹ ਤਾਂ
ਤੇ ਹਾਂ, ਜਿਵੇਂ ਬਾਈ ਦੇਵ ਵੀ ਆਇਆ ਸੀ ਤੁਹਾਡੇ ਸਾਹਮਣੇ, ਆਪਾਂ ਉਹਨਾਂ ਦਾ ਸਾਈਕਲ ਸੇਲ ਕਰਿਆ ਸੀਗਾ, ਬਾਹਰਲੇ ਨਾ 7 ਟਰੈਕ ਵਾਲਿਆਂ ਦਾ ਸੀ ਉਹ, USA brand ਬਾਈ।
ਹਾਂਜੀ।
ਹਾਂਜੀ ਹਾਂਜੀ ਬਾਈ।
ਤੇ ਵੀਰੇ ਅੱਜ ਆਪਾਂ ਜਿਹੜਾ ਸਾਈਕਲ ਲੈਤਾ ਤੇ ਉਹਦੇ ਬਾਰੇ ਹਨਾ ਥੋੜੀ ਡਿਟੇਲ ਦੇ ਦਈਏ।
ਹਾਂਜੀ, ਉਹਦੇ ਬਾਰੇ ਡਿਟੇਲ ਦੇ ਦਿੰਦੇ ਆ ਤੇ ਦਿਖਾਉਣੇ ਆ ਆਪਣੇ ਦਰਸ਼ਕਾਂ ਨੂੰ ਹਨਾ ਵੀਰੇ।
ਹਾਂਜੀ ਹਾਂ।
ਆਜੋ ਜੀ।
ਤੇ ਆਹ ਹੈਗਾ ਆਪਣੇ ਕੋਲੇ ਰੇਲੇ ਵਾਲਿਆਂ ਦਾ ਸਾਈਕਲ ਜਿਹੜਾ ਅੱਜ ਵੀਰ ਨੇ ਲਿਆ ਹੈਗਾ। ਤੇ ਕੰਡੀਸ਼ਨ ਦੇ ਹਿਸਾਬ ਨਾਲ ਤੁਸੀਂ ਆਪ ਦੱਸਣਾ ਵੀ ਤੁਹਾਨੂੰ ਕਿਹੜੇ ਲੱਗ ਰਿਹਾ ਹੈ, ਨਵਾਂ ਲੱਗਦਾ ਜਾਂ ਤੁਹਾਨੂੰ ਪੁਰਾਣਾ ਲੱਗਦਾ, ਇਹ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਦਿਓ। ਤੇ ਇਹ ਹੈਗਾ ਰੇਲੇ ਵਾਲਿਆਂ ਦਾ ਮੂਨ ਰੈਕਰ ਮਾਡਲ ਹੈ ਜੀ ਇਹ।
ਠੀਕ ਹੈ ਜੀ।
ਤੇ ਮੰਨ ਲਓ ਇਹਨਾਂ ਦਾ ਫੇਮਸ ਮਾਡਲ ਆ, ਕਿਉਂਕਿ ਇਹਨਾਂ ਦੇ ਰੇਲੇ ਵਾਲਿਆਂ ਦੇ ਨਾ ਕੁਛ ਕੁ ਮਾਡਲ ਵਧੀਆ ਨੇ, ਰੌਕਸੀ ਹੋ ਗਿਆ, ਕੈਨਨ ਹੋ ਗਿਆ ਤੇ ਮੂਨ ਰੈਕਰ ਹੋ ਗਿਆ। ਇਹ ਇਹਨਾਂ ਦੇ ਟੌਪ ਮਾਡਲ ਨੇ ਜਿਹੜੇ ਆਪਾਂ ਹਰੇਕ ਨੂੰ ਰਾਏ ਦਿੰਦੇ ਆ ਵੀ ਯਾਰ ਇਹਨਾਂ ਚੋਂ ਜਿਹੜਾ ਮਰਜ਼ੀ ਸਾਈਕਲ ਲੈ ਲਓ, ਕਿਉਂਕਿ ਇਹਨਾਂ ਦੇ ਵਧੀਆ ਸੋਹਣੇ ਸਾਈਕਲ ਨੇ, ਚਾਹੇ ਟੂਰ ਕੱਢਣਾ ਕੋਈ ਪੰਜਾਬ ਦਾ ਲਾਉਂਦਾ, ਕਿਉਂਕਿ ਆਪਣੇ ਇਹ ਸਾਈਕਲ ਦਿੱਤੇ ਹੋਏ ਆ, ਜਿਵੇਂ ਕੈਨਨ ਵੀ ਦਿੱਤਾ ਹੋਇਆ ਆਪਣਾ।
ਠੀਕ ਹੈ।
ਤੇ ਇਹ ਹੈਗਾ ਹੁਣ ਡਬਲ ਡਿਸਕ ਬ੍ਰੇਕ ਦੇ ਵਿੱਚ, 7-3 ਗੇਅਰ ਦੇ ਵਿੱਚ, ਸਾਰੀ ਐਲੂਮੀਨੀਅਮ ਦੀ ਬਾਡੀ ਆ ਇਹ।
ਠੀਕ ਹੈ ਵੀਰੇ।
ਕਿਉਂ ਨੇੜੇ ਕਰਕੇ ਆਪਾਂ ਨੂੰ ਦਿਖਾ ਸਕਦੇ ਆ, ਲਾਏ ਲਿਖਿਆ ਹੋਇਆ, 60 61 ਦੇ ਵਿੱਚ ਇਹਦਾ ਫਰੇਮ ਹੁੰਦਾ ਇਹ, 60 61 ਇਹ ਲਾਏ ਦੇ ਵਿੱਚ ਆਉਂਦਾ ਪਿਓਰ।
ਠੀਕ ਹੈ ਵੀਰੇ।
ਤੇ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਰੇਲੇ ਵਾਲਿਆਂ ਦਾ ਮਾਡਲ, ਯੂਕੇ ਬ੍ਰਾਂਡ ਬਾਈ।
ਤੇ ਬਾਕੀ ਵੀਰੇ ਜਿਹੜੇ ਗੇਅਰ ਵਗੈਰਾ ਜਿਹੜਾ ਹੁੰਦਾ ਗਾ ਕੰਪਨੀ ਉਹਨਾਂ ਦਾ?
ਹਾਂਜੀ, ਉਹ ਗੇਅਰ ਦਾ ਕੰਪਨੀਆਂ ਅਲੱਗ-ਅਲੱਗ ਆਉਂਦੀਆਂ ਵੀਰੇ, ਜਿਵੇਂ ਟਰਨੀ ਤੋਂ ਸਟਾਰਟ ਹੋ ਜਾਂਦਾ, ਅਲੀਵੀਓ, ਐਲਟਸ, ਸੇਰਾ, ਤੇ ਉਸ ਤੋਂ ਬਾਅਦ ਜ਼ਿਆਦਾ ਮਹਿੰਗੇ ਸਾਈਕਲਾਂ ਦੇ ਵਿੱਚ ਡਿਓਰ ਦਾ ਆ ਗਿਆ ਤੇ ਅਲੀਵੀਓ ਆ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਕਾਫੀ ਇਹਨਾਂ ਦੇ ਵਿੱਚ ਗੇਅਰ ਵਾਲੇ ਸਿਸਟਮ ਕਾਫੀ ਨੇ ਜਾਨੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ ਬਾਈ।
ਤੇ ਜਿਵੇਂ ਜਿਹਨੇ ਹੁਣ ਪਹਾੜੀ ਏਰੀਏ ਦੇ ਵਿੱਚ ਚਲਾਉਣਾ ਜਾਂ ਪੱਧਰੇ ਏਰੀਏ 'ਚ?
ਪਹਾੜੀ ਏਰੀਏ ਦੇ ਵਿੱਚ ਵੀਰੇ ਇਦਾਂ ਗਈ, ਦੇਖੋ ਹੁਣ ਉੱਥੇ ਆਪਾਂ 7-3 ਵਾਲਾ ਗੇਅਰ ਵਾਲਾ ਵੀ ਚਲਾ ਸਕਦੇ ਆ।
ਹਾਂਜੀ।
ਉੱਥੇ ਜ਼ਿਆਦਾਤਰ ਕੋਸਟ ਦੇ ਹਿਸਾਬ ਨਾਲ ਜਿਵੇਂ ਕੋਈ ਮਹਿੰਗਾ ਸਾਈਕਲ ਵੀ ਲੈ ਕੇ ਜਾਂਦਾ, ਉਹਦੇ ਜਿਹਦੇ ਪਿੱਛੇ 10 ਗਰਾਰੀਆਂ ਹੁੰਦੀਆਂ ਨੇ, ਮੂਹਰੇ ਇੱਕ ਸਿੰਗਲ ਗਰਾਰੀ ਹੁੰਦੀ ਆ। ਤੇ ਕਈ ਲੈ ਕੇ ਜਾਂਦੇ ਆ 9-3 ਵਾਲਾ, 9-3 ਵਾਲਾ ਲੈ ਜਾਂਦੇ ਆ। ਤੇ ਜਿਵੇਂ ਕਹਿ ਦਈਏ 7-3 ਵਾਲੇ ਵੀ ਕਈ ਸੱਜਣ ਮਿੱਤਰ ਆਪਣੇ ਲੈ ਕੇ ਗਏ ਨੇ।
ਠੀਕ ਹੈ। ਠੀਕ ਹੈ ਵੀਰੇ।
ਹਾਂਜੀ ਬਾਈ।
ਤੇ ਬਾਕੀ ਦਾ ਅੰਦਰਲਾ ਸਟਾਕ ਇੱਕ ਵਾਰੀ ਆਪਾਂ ਇਹ ਦਿਖਾ ਦਈਏ ਹਨਾ।
ਹਾਂਜੀ ਹਾਂਜੀ ਵੀਰੇ।
ਤੇ ਬਾਕੀ ਜਿਹੜੀ ਡਿਟੇਲ ਚ ਵੀਡੀਓ ਵੀਰੇ, ਅੰਦਰਲਾ ਜਿਹੜਾ ਸਟਾਕ ਖੜਾ ਸਾਰਾ, ਇਹ ਆਪਾਂ ਤੁਹਾਡੇ ਲਈ ਅਗਲੀ ਲੈ ਕੇ ਆਵਾਂਗੇ ਨਵੀਂ ਵੀਡੀਓ ਦੇ ਵਿੱਚ। ਤੇ ਆਹ ਸਟਾਕ ਆ ਬਾਈ ਉਹਨਾਂ ਕੋਲ ਸਾਰਾ ਹੀ। ਇਹਦੇ ਵਿੱਚ ਗੇਅਰਾਂ ਵਾਲੇ ਵੀ ਸਾਈਕਲ ਖੜੇ ਨੇ ਤੇ ਵਿਦਆਊਟ ਗੇਅਰ ਵੀ ਹੈਗੇ ਨੇ। ਲਓ ਜੀ। ਤੇ ਇੱਕ ਵੀਰੇ ਆਹ ਸਾਈਕਲ ਬਾਰੇ ਦੱਸ ਦਿਓ ਬਸ,
ਤੇ
ਜਿਹੜਾ ਮੂਹਰੇ ਖੜਾ ਜੀ।
ਹਾਂਜੀ ਹਾਂਜੀ, ਇਹ ਨਾ ਵੀਰੇ ਆਪਣਾ ਬਰਗਾ ਮਾਊਂਟ ਦਾ ਸਾਈਕਲ ਹੈ ਇਹ। ਤੇ ਮੰਨ ਲਓ ਇਹਦਾ ਜਿਵੇਂ ਪ੍ਰਾਈਸ ਵੀਰੇ ਨੇ ਲਿਆ ਸੀਗਾ ਇਹ 1,08,000 ਦਾ ਜੀ।
ਠੀਕ ਹੈ ਜੀ।
ਤੇ ਬਰਗਾ ਮਾਊਂਟ ਦਾ ਸਾਈਕਲ, ਤੇ ਇਹ ਹੈਗਾ ਟੂਰਿੰਗ ਬਾਈਕ ਵੀਰੇ।
ਠੀਕ ਹੈ ਵੀਰੇ।
ਇਹ ਨਾ ਜ਼ਿਆਦਾਤਰ ਜਿਵੇਂ ਟੂਰ ਲਾਉਣਾ ਕਿਸੇ ਨੇ ਲੇਹ ਲਦਾਖ ਦਾ, ਪੰਜਾਬ ਦਾ, ਇੰਡੀਆ ਦਾ, ਇਹ ਉਹ ਸਾਈਕਲ ਬਣਿਆ ਹੋਇਆ ਵੀਰੇ ਉਹਨਾਂ ਲਈ, ਇਹ ਸਪੈਸ਼ਲ ਟੂਰ ਲਈ।
ਹਾਂਜੀ।
ਇਹਨੂੰ ਟੂਰਿੰਗ ਬਾਈਕ ਕਹਿ ਦਿੰਦੇ ਆ, ਕਿਉਂਕਿ ਘੁੱਦਾ ਵੀਰਾ ਵੀ ਨਾ ਇਹ ਸੁਰਲੇ ਦਾ ਉਹਨਾਂ ਕੋਲੇ, ਇਹ ਸੁਰਲੇ ਦਾ ਬਾਈ ਲੈ ਕੇ ਗਿਆ ਹੋਇਆ ਸਾਈਕਲ ਘੁੱਦਾ, ਜਿਹੜਾ ਬਾਈ ਹੁਣ ਸਾਊਥ ਅਫਰੀਕਾ ਦੇ ਵਿੱਚ ਲਾ ਕੇ ਆਏ ਨੇ।
ਠੀਕ ਹੈ ਵੀਰੇ।
ਤੇ ਹੁਣੇ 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 ਪੰਜਾਬ ਇੱਕ ਦੋ ਦਿਨਾਂ ਦੇ ਵਿੱਚ ਆਏ ਨੇ ਉਹ, ਤੇ ਇਹਨੂੰ ਟੂਰਿੰਗ ਬਾਈਕ ਕਹਿ ਦਿੰਦੇ ਆ ਬਾਈ।
ਇਹ ਵੱਖਰਾ ਜਿਹਾ ਸਾਰਿਆਂ ਨਾਲੋਂ ਹਨਾ ਵੀਰੇ।
ਹਾਂਜੀ ਹਾਂ, ਵੱਖਰਾ ਜਿਹਾ ਸਾਈਕਲ ਆ ਵੀਰੇ ਇਹ। ਜਿਵੇਂ ਇਹਦਾ ਸਟੇਟ ਹੈ, ਸਟੇਟ ਹੁੰਦਾ ਇਹਦਾ ਡੰਡਾ, ਆਮ ਸਾਈਕਲਾਂ ਦਾ ਨਾ ਡੰਡਾ ਐਵੇਂ ਜਾਂਦਾ ਹੁੰਦਾ ਐ ਟੇਢਾ ਬਾਈ, ਇੱਥੋਂ ਇੱਥੇ ਆ ਸਲੋਟ, ਇਹਦਾ ਸਟੇਟ ਹੁੰਦਾ ਸਿੱਧਾ।
ਹਾਂਜੀ, ਜਿਵੇਂ ਪੁਰਾਣੇ ਪਹਿਲਾਂ ਦੇ ਸਾਈਕਲ ਹੁੰਦੇ ਸੀ ਨਾ ਆਪਣੇ, ਫਰੇਮ ਉਵੇਂ ਦਾ ਹੀ ਹੈ।
ਹਾਂਜੀ ਹਾਂ, ਜਿਵੇਂ ਪਹਿਲਾਂ ਸਾਈਕਲ ਹੁੰਦੇ ਸੀ ਨਾ, ਹਾਂਜੀ ਹਾਂ, ਫਰੇਮ ਉਵੇਂ ਦਾ ਬਣਿਆ ਹੋਇਆ।
ਤੇ ਬਾਕੀ ਮਜ਼ਬੂਤੀ ਵੀ ਪੂਰੀ ਹੋਊਗੀ।
ਤੇ ਬਾਕੀ ਮਜ਼ਬੂਤੀ ਪੂਰੀ ਹੈ, ਤੇ ਇਹਦੀ ਗਰਾਰੀ ਮੂਹਰਲੀ ਕਾਫੀ ਵੱਡੀ ਹੁੰਦੀ ਆ ਵੀਰੇ। ਆਹ ਚੀਜ਼ ਗਰਾਰੀ ਇਹਦੀ ਕਾਫੀ ਵੱਡੀ ਦਿੱਤੀ ਹੁੰਦੀ ਆ।
ਠੀਕ ਹੈ ਵੀਰੇ।
ਤੇ ਮੰਨ ਲਓ ਇਹਦੀ ਅੱਜ ਦੀ ਕੀਮਤ ਜਿਵੇਂ ਤੁਹਾਨੂੰ ਦੱਸਿਆ ਹੀ ਹੈ 1,08,000 ਆ। ਤੇ ਹੁਣ ਆਪਣੇ ਕੋਲੇ ਸੇਲ ਤੇ ਆਇਆ ਹੋਇਆ ਵੀ ਆਪਾਂ ਇਹਦਾ 70,000 ਤੱਕ ਸੇਲ ਕਰਨਾ ਇਹ।
ਠੀਕ ਹੈ ਵੀਰੇ।
ਹਾਂਜੀ ਹਾਂ, ਬਾਕੀ ਚਲੋ ਬਾਕੀ ਮੌਕੇ ਤੇ ਮਾਣ ਤਾਣ ਹੋ ਜਾਂਦਾ ਬਾਈ।
ਹਾਂ ਵੀਰੇ, ਉਹ ਤਾਂ ਹੈ।
ਹਾਂਜੀ ਵੀਰੇ।
ਤੇ ਬਾਕੀ ਇੱਧਰ ਖੜੇ ਨੇ ਜੀ ਸਾਈਕਲ।
ਤੇ ਬਾਕੀ ਇਹਨਾਂ 'ਚ ਵੀ ਤੁਹਾਨੂੰ ਦੱਸ ਦਿੰਦੇ ਆ ਵੀਰੇ, ਜਿਵੇਂ ਫਾਇਰਫੌਕਸ ਦੇ ਆਪਣੇ ਕੋਲ ਨਵੇਂ ਆਉਂਦੇ ਆ ਨਾ, ਬਾਕੀ ਆ ਸਕਾਟ ਦਾ ਸਾਈਕਲ ਖੜਾ, ਇਹ ਵੀ ਬਾਹਰੇ ਜ਼ਿਆਦਾ ਗੋਰੇ ਗੋਰੀਆਂ ਜ਼ਿਆਦਾ ਹੀ ਬਾਹਰ ਚਲਾਉਂਦੇ ਆ।
ਹਾਂਜੀ।
ਆ ਕੈਨੋਨ ਡੇਲ ਦਾ ਆ ਗਿਆ ਇਹ, ਜਿਵੇਂ ਚਲੋ ਜਿਨ੍ਹਾਂ ਨੂੰ ਅਵੇਅਰ ਨੇ ਆਪਣੇ, ਜਿਨ੍ਹਾਂ ਨੂੰ ਪਤਾ ਵੀ ਕੀ ਚੀਜ਼ ਆ ਬਈ, ਉਹ ਤਾਂ ਨਾ ਜਾਣਦੇ ਆ ਵੀ ਹਾਂ ਵੀ ਬਾਹਰਲਾ ਬ੍ਰਾਂਡ ਆ ਇਹ।
ਠੀਕ ਹੈ ਜੀ। ਹਾਂਜੀ।
ਤੇ ਬਾਕੀ ਆ ਜਿਵੇਂ ਡਿਕੈਥਲੋਨ ਵਾਲਿਆਂ ਦੇ ਜ਼ਿਆਦਾਤਰ ਬਿਟਵਿਨ ਸਾਈਕਲ ਆਪਾਂ ਸੇਲ ਕਰਦੇ ਆ, ਮਰੀਡਾ ਦਾ ਖੜਾ ਗਾ।
ਹਾਂਜੀ।
ਤੇ ਆ ਸਨ ਕ੍ਰੋਸ ਹੋ ਗਿਆ, ਜੇ ਕਿਸੇ ਨੇ ਵੀਰੇ ਨੇ ਜਿਮ ਜਾਣਾਗਾ ਤੇ ਮੰਨ ਲਓ ਕਿਸੇ ਨੇ ਲੋਕਲ ਚਲਾਉਣਾ 5-10 ਕਿਲੋਮੀਟਰ ਨਾ, ਉਹਦੇ ਲਈ ਬਹੁਤ ਵਧੀਆ ਸਾਈਕਲ ਆ ਇਹ, ਆਪਣੇ ਬਹੁਤ ਸੇਲ ਹੁੰਦੇ ਆ ਨਵੇਂ ਲਾਉਣੇ ਪਿੰਡਾਂ ਦੇ ਵਿੱਚ।
ਠੀਕ ਹੈ ਬਈ। ਹਾਂਜੀ।
ਤੇ ਆ ਫਾਇਰਫੌਕਸ ਦਾ ਆ ਗਿਆ ਸਾਈਕਲ, ਇਹ ਜਿਵੇਂ ਆਪਣੇ ਕੋਲ ਨਵੇਂ ਹੀ ਆਉਂਦੇ ਆ ਹਾਈਬ੍ਰਿਡ ਦੇ ਵਿੱਚ।
ਠੀਕ ਹੈ ਵੀਰੇ।
ਹਾਂਜੀ ਹਾਂ, ਇਦਾਂ ਬਾਈ।
ਤੇ ਬਾਕੀ ਵੀਰੇ ਇਹਨਾਂ ਦੀ ਜਿਹੜੀ ਡਿਟੇਲ ਦੇ ਵਿੱਚ ਵੀਡੀਓ ਆ ਉਹ ਆਪਾਂ ਅਲੱਗ ਬਣਾਵਾਂਗੇ ਇੱਕ, ਤੇ ਉਹਦੇ ਵਿੱਚ ਉਹਨਾਂ ਤੁਹਾਨੂੰ ਉਹਨਾਂ ਦੇ ਰੇਟ ਵਗੈਰਾ ਤੇ ਕੱਦ ਦੇ ਹਿਸਾਬ ਨਾਲ ਸਾਈਕਲ, ਵਜਨ ਦੇ ਹਿਸਾਬ ਨਾਲ ਹਨਾ, ਸਾਰੀ ਕੱਲੀ ਕੱਲੀ ਗੱਲ ਆਪਾਂ ਤੁਹਾਨੂੰ ਦੱਸਾਂਗੇ।
ਹਾਂਜੀ ਵੀਰੇ। ਹਾਂਜੀ ਹਾਂਜੀ ਹਾਂਜੀ, ਸਾਰਾ ਬਾਈ, ਸਾਰੀ ਡਿਟੇਲ ਬਾਈ ਆਪਾਂ ਕੰਟੀਨਿਊ ਵੀ ਕਰ ਦਾਂਗੇ ਵੀਡੀਓ।
ਹਾਂਜੀ ਹਾਂ ਵੀਰੇ, ਤੇ ਬਹੁਤ ਵਧੀਆ ਲੱਗਿਆ ਵੀਰੇ।
ਹਾਂਜੀ ਹਾਂਜੀ ਵੀਰੇ, ਸ਼ੁਕਰੀਆ ਬਾਈ, ਧੰਨਵਾਦ ਵੀਰੇ ਤੁਹਾਡਾ। ਤੇ ਵੀਰ ਉਹਨਾਂ ਨੂੰ ਸਾਈਕਲ ਦਿੱਤਾ ਆਪਾਂ ਜਰੇਲੇ ਦਾ।
ਹਾਂਜੀ।
ਤੇ ਹੋਰ ਵੀ ਸੱਜਣ ਮਿੱਤਰਾਂ ਨੂੰ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਦੇਖੋ ਸਾਈਕਲਿੰਗ ਨਾਲ ਜੁੜੋ। ਸਾਈਕਲ ਇੱਕ ਇਹ ਚੀਜ਼ ਨਹੀਂ ਹੈਗੀ ਵੀ ਆਪਾਂ ਸਾਈਕਲ ਲੈ ਕੇ ਵੀ ਘਰੇ ਖੜਾ ਲਿਆ ਵੀ ਜਾਂ ਪਿੰਡ ਦੇ ਵਿੱਚ ਹੀ ਚਲਾਉਣਾ।
ਹੂੰ ਹੂੰ
ਸਾਈਕਲ ਇੱਕ ਇਦਾਂ ਦੀ ਚੀਜ਼ ਆ ਵੀ ਦੇਖੋ ਇਹ ਤੋਂ ਨਸ਼ਾ, ਜਿਵੇਂ ਨਸ਼ੇ ਵਾਲੇ ਆ ਨਾ ਜ਼ਿਆਦਾ, ਉਹ ਵੀ ਇਹ ਤੋਂ ਸੇਧ ਲੈਂਦੇ ਆ ਵੀ ਹਾਂ ਯਾਰ ਇੱਕ ਮਾਈਂਡ ਨੂੰ ਇੱਕ ਸੈਟਅਪ ਬਣਾਉਣਾ ਆਪਾਂ, ਵੀ ਫ੍ਰੀ ਨਹੀਂ ਮਾਈਂਡ ਰਹਿਣਾ, ਵੀ ਬਿਜੀ ਮਾਈਂਡ ਰਹਿੰਦਾ ਉਹਦੇ ਨਾਲ ਹਨਾ।
ਹਾਂਜੀ। ਹੂੰ ਹੂੰ
ਤੇ ਇੱਕ ਇਹਦੇ ਨਾਲ ਇਹ ਚੀਜ਼ ਆ, ਜਦੋਂ ਆਪਾਂ ਸਾਈਕਲ ਲੈ ਕੇ ਵੀਰੇ ਘਰੋਂ ਨਿਕਲਦੇ ਆ ਤਾਂ ਇਹਦੇ ਨਾਲ ਇੱਕ ਅਲੱਗ ਜਿਹੀ ਪਹਿਚਾਣ ਬਣਦੀ ਆ।
ਹੂੰ
ਕਿ ਹੁਣ ਘੁੱਦਾ ਵੀਰਾ ਗਾ, ਉਹਨੂੰ ਵੀਰੇ ਪਿੰਡ ਦੇ ਵਿੱਚ ਘੁੱਦੇ ਦੇ ਵਿੱਚ ਆਪਾਂ ਇੱਥੋਂ ਬੈਠੇ ਨਹੀਂ ਜਾਣ ਸਕਦੇ, ਜੇ ਉਹ ਵੀਰਾ ਬਾਹਰ ਨਿਕਲਿਆ ਤਾਂ ਉਹਦੀ ਇੱਕ ਪਹਿਚਾਣ ਜਿਹੀ ਬਣੀ।
ਹੂੰ
ਠੀਕ ਆ ਬਾਈ।
ਉਹਨੂੰ ਸਾਈਕਲ ਕਰਕੇ ਵੱਧ ਜਾਣਦੇ ਆ ਜੀ, ਸਾਈਕਲਿੰਗ ਕਰਕੇ।
ਹਾਂਜੀ ਹਾਂ, ਉਹ ਸਾਈਕਲ ਕਰਕੇ ਵੀਰੇ ਦਾ ਨਾਮ ਬਣਿਆਗਾ। ਉਹੀ ਚੀਜ਼ ਕਹਿਣਾ ਤੁਹਾਨੂੰ ਵੀ ਕੋਈ ਨਾ ਕੋਈ ਚੀਜ਼, ਜਿਵੇਂ ਸਾਈਕਲ ਆ, ਹੁਣ ਸਾਈਕਲ ਨੂੰ ਲੈ ਕੇ ਨਿਕਲਾਂਗੇ ਤਾਂ ਇੱਕ ਪਹਿਚਾਣ ਵੱਖਰੀ ਬਣੂ ਬਾਈ। ਘਰੇ ਬੈਠਿਆਂ ਤੋਂ ਕੁਝ ਨਹੀਂ ਬਣਨਾ ਹੈਗਾ, ਟੈਨਸ਼ਨ ਲੈਣ ਨਾਲ ਕੁਝ ਨਹੀਂ ਬਣਨਾ ਹੈਗਾ, ਤਾਂ ਨਿਕਲੋਗੇ ਕੁਝ ਕਰੋਗੇ ਬਾਈ ਤਾਂ ਹੀ ਬਣੂਗਾ।
ਹਾਂਜੀ ਹਾਂਜੀ। ਹੂੰ ਤੇ ਬਾਕੀ ਸਾਈਕਲ ਵੀਰੇ ਇੱਕ ਤਰ੍ਹਾਂ ਦਾ ਡਾਕਟਰ ਹੀ ਆ।
ਠੀਕ ਆ ਜੀ। ਹਾਂਜੀ ਹਾਂਜੀ ਵੀਰੇ, ਤੇ ਸ਼ੁਕਰੀਆ ਬਾਈ, ਧੰਨਵਾਦ ਤੁਹਾਡਾ।
ਤੇ ਬਹੁਤ ਵਧੀਆ ਲੱਗਿਆ ਵੀਰੇ ਮਿਲ ਕੇ ਤੁਹਾਨੂੰ, ਤੇ ਬਹੁਤ ਵਧੀਆ ਡੀਲਿੰਗ ਰਹੀ ਵੀਰੇ।
ਅਕਾਲ ਓਲਡ ਸਾਈਕਲ ਪਹੁੰਚੇ ਹਾਂ। ਠੀਕ ਹੈ, ਸ਼ੁਕਰੀਆ ਜੀ, ਧੰਨਵਾਦ ਜੀ, ਸ਼ੁਕਰੀਆ ਜੀ।
ਧੰਨਵਾਦ ਜੀ।